Dainik Savera ਦੀ ਖਬਰ ਦਾ ਅਸਰ। Amritsar ਦੇ Pullman Hotel ਦੇ Basement 'ਚ ਕੀਤੀ ਜਾ ਰਹੀ ਸੀ ਮਨਜ਼ੂਰੀ ਤੋਂ ਵੱਧ ਖੁਦਾਈ। ਨਗਰ ਨਿਗਮ ਦੀ ਟੀਮ ਨੇ ਮੌਕੇ ਤੇ ਪਹੁੰਚ ਰੁਕਵਾਇਆ ਕੰਮ।
Dainik Savera ਦੇ ਖੁਲਾਸਿਆਂ ਤੋਂ ਬਾਅਦ Amritsar ਈਸਟ 'ਚ ਬਣ ਰਹੇ Pullman Hotel ਦੀ ਖੁਦਾਈ ਦਾ ਕੰਮ ਨਿਗਮ ਦੀ ਟੀਮ ਵੱਲੋਂ ਰੁਕਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਕੰਸਟਰਕਸ਼ਨ ਸਾਈਟ ਤੇ ਹੋ ਰਹੀ ਖੁਦਾਈ ਮਨਜ਼ੂਰੀ ਤੋਂ ਕਿਤੇ ਜ਼ਿਆਦਾ ਫੁੱਟ ਦੀ ਕੀਤੀ ਜਾ ਰਹੀ ਸੀ। Dainik Savera ਦੇ ਖੁਲਾਸਿਆਂ ਤੋਂ ਬਾਅਦ ਅੱਜ ਉੱਥੇ ਨਗਰ ਨਿਗਮ ਦੀ ਟੀਮ ਪਹੁੰਚੀ।
ਜਿਸ ਤੋਂ ਬਾਅਦ ਹੋਟਲ ਦੇ ਨਕਸ਼ੇ ਤੇ ਮਨਜ਼ੂਰਸ਼ੁਦਾ ਖੁਦਾਈ ਲਈ ਦਿੱਤੀ ਗਈ ਪਰਮਿਸ਼ਨ ਨੂੰ ਚੈੱਕ ਕਰ ਰਿਐਲਿਟੀ ਚੈੱਕ ਲਈ ਮੌਕੇ ਤੇ ਨਪਾਈ ਕੀਤੀ ਗਈ, ਤਾਂ ਉੱਥੇ ਹੀ ਖੁਦਾਈ ਮਨਜ਼ੂਰੀ ਤੋਂ ਕਿਤੇ ਫੁੱਟ ਵੱਧ ਪਾਈ ਗਈ, ਜਿਸ ਤੋਂ ਬਾਅਦ ਨਿਗਮ ਦੀ ਟੀਮ ਨੇ ਮੌਕੇ ਤੇ ਕੰਮ ਰੁਕਵਾ ਦਿੱਤਾ ਹੈ। ਦੱਸ ਦਈਏ ਕਿ ਹੋਟਲ ਦੇ ਉਸਾਰੀ ਦੇ ਵਿੱਚ ਹੋ ਰਹੇ ਨਜਾਇਜ਼ ਕੰਮ ਨੂੰ ਲੈ ਕੇ Amritsar 'ਚ ਚਰਚਾਵਾਂ ਦਾ ਬਾਜ਼ਾਰ ਖੂਬ ਗਰਮ ਸੀ। ਹੁਣ ਵੇਖਣਾ ਹੋਵੇਗਾ ਕਿ ਨਿਗਮ ਦਾ ਐਕਸ਼ਨ ਕਿੰਨੇ ਦਿਨ ਤੱਕ ਹੋਟਲ ਦੇ ਨਜਾਇਜ਼ ਨਿਰਮਾਣ ਕਾਰਜ ਉੱਤੇ ਰੋਕ ਲਗਾ ਸਕਦਾ ਹੈ। Dainik Savera ਇਸ ਪੂਰੇ ਮਾਮਲੇ ਨੂੰ ਲੈ ਕੇ ਜਲਦ ਹੋਰ ਵੱਡੇ ਖੁਲਾਸੇ ਕਰੇਗਾ। Bureau report, Dainik Savera T V. Dainik Savera ਦੀ ਖਬਰ ਦਾ ਅਸਰ। Amritsar ਦੇ Pullman Hotel ਦੇ Basement 'ਚ ਕੀਤੀ ਜਾ ਰਹੀ ਸੀ ਮਨਜ਼ੂਰੀ ਤੋਂ ਵੱਧ ਖੁਦਾਈ। ਨਗਰ ਨਿਗਮ ਦੀ ਟੀਮ ਨੇ ਮੌਕੇ ਤੇ ਪਹੁੰਚ ਰੁਕਵਾਇਆ ਕੰਮ।
Dainik Savera ਦੇ ਖੁਲਾਸਿਆਂ ਤੋਂ ਬਾਅਦ Amritsar ਈਸਟ 'ਚ ਬਣ ਰਹੇ Pullman Hotel ਦੀ ਖੁਦਾਈ ਦਾ ਕੰਮ ਨਿਗਮ ਦੀ ਟੀਮ ਵੱਲੋਂ ਰੁਕਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਕੰਸਟਰਕਸ਼ਨ ਸਾਈਟ ਤੇ ਹੋ ਰਹੀ ਖੁਦਾਈ ਮਨਜ਼ੂਰੀ ਤੋਂ ਕਿਤੇ ਜ਼ਿਆਦਾ ਫੁੱਟ ਦੀ ਕੀਤੀ ਜਾ ਰਹੀ ਸੀ। Dainik Savera ਦੇ ਖੁਲਾਸਿਆਂ ਤੋਂ ਬਾਅਦ ਅੱਜ ਉੱਥੇ ਨਗਰ ਨਿਗਮ ਦੀ ਟੀਮ ਪਹੁੰਚੀ।
ਜਿਸ ਤੋਂ ਬਾਅਦ ਹੋਟਲ ਦੇ ਨਕਸ਼ੇ ਤੇ ਮਨਜ਼ੂਰਸ਼ੁਦਾ ਖੁਦਾਈ ਲਈ ਦਿੱਤੀ ਗਈ ਪਰਮਿਸ਼ਨ ਨੂੰ ਚੈੱਕ ਕਰ ਰਿਐਲਿਟੀ ਚੈੱਕ ਲਈ ਮੌਕੇ ਤੇ ਨਪਾਈ ਕੀਤੀ ਗਈ, ਤਾਂ ਉੱਥੇ ਹੀ ਖੁਦਾਈ ਮਨਜ਼ੂਰੀ ਤੋਂ ਕਿਤੇ ਫੁੱਟ ਵੱਧ ਪਾਈ ਗਈ, ਜਿਸ ਤੋਂ ਬਾਅਦ ਨਿਗਮ ਦੀ ਟੀਮ ਨੇ ਮੌਕੇ ਤੇ ਕੰਮ ਰੁਕਵਾ ਦਿੱਤਾ ਹੈ। ਦੱਸ ਦਈਏ ਕਿ ਹੋਟਲ ਦੇ ਉਸਾਰੀ ਦੇ ਵਿੱਚ ਹੋ ਰਹੇ ਨਜਾਇਜ਼ ਕੰਮ ਨੂੰ ਲੈ ਕੇ Amritsar 'ਚ ਚਰਚਾਵਾਂ ਦਾ ਬਾਜ਼ਾਰ ਖੂਬ ਗਰਮ ਸੀ। ਹੁਣ ਵੇਖਣਾ ਹੋਵੇਗਾ ਕਿ ਨਿਗਮ ਦਾ ਐਕਸ਼ਨ ਕਿੰਨੇ ਦਿਨ ਤੱਕ ਹੋਟਲ ਦੇ ਨਜਾਇਜ਼ ਨਿਰਮਾਣ ਕਾਰਜ ਉੱਤੇ ਰੋਕ ਲਗਾ ਸਕਦਾ ਹੈ। Dainik Savera ਇਸ ਪੂਰੇ ਮਾਮਲੇ ਨੂੰ ਲੈ ਕੇ ਜਲਦ ਹੋਰ ਵੱਡੇ ਖੁਲਾਸੇ ਕਰੇਗਾ। Bureau report, Dainik Savera T V. Dainik Savera ਦੀ ਖਬਰ ਦਾ ਅਸਰ। Amritsar ਦੇ Pullman Hotel ਦੇ Basement 'ਚ ਕੀਤੀ ਜਾ ਰਹੀ ਸੀ ਮਨਜ਼ੂਰੀ ਤੋਂ ਵੱਧ ਖੁਦਾਈ। ਨਗਰ ਨਿਗਮ ਦੀ ਟੀਮ ਨੇ ਮੌਕੇ ਤੇ ਪਹੁੰਚ ਰੁਕਵਾਇਆ ਕੰਮ।
Dainik Savera ਦੇ ਖੁਲਾਸਿਆਂ ਤੋਂ ਬਾਅਦ Amritsar ਈਸਟ 'ਚ ਬਣ ਰਹੇ Pullman Hotel ਦੀ ਖੁਦਾਈ ਦਾ ਕੰਮ ਨਿਗਮ ਦੀ ਟੀਮ ਵੱਲੋਂ ਰੁਕਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਕੰਸਟਰਕਸ਼ਨ ਸਾਈਟ ਤੇ ਹੋ ਰਹੀ ਖੁਦਾਈ ਮਨਜ਼ੂਰੀ ਤੋਂ ਕਿਤੇ ਜ਼ਿਆਦਾ ਫੁੱਟ ਦੀ ਕੀਤੀ ਜਾ ਰਹੀ ਸੀ।
Dainik Savera ਦੇ ਖੁਲਾਸਿਆਂ ਤੋਂ ਬਾਅਦ ਅੱਜ ਉੱਥੇ ਨਗਰ ਨਿਗਮ ਦੀ ਟੀਮ ਪਹੁੰਚੀ।
ਜਿਸ ਤੋਂ ਬਾਅਦ ਹੋਟਲ ਦੇ ਨਕਸ਼ੇ ਤੇ ਮਨਜ਼ੂਰਸ਼ੁਦਾ ਖੁਦਾਈ ਲਈ ਦਿੱਤੀ ਗਈ ਪਰਮਿਸ਼ਨ ਨੂੰ ਚੈੱਕ ਕਰ ਰਿਐਲਿਟੀ ਚੈੱਕ ਲਈ ਮੌਕੇ ਤੇ ਨਪਾਈ ਕੀਤੀ ਗਈ, ਤਾਂ ਉੱਥੇ ਹੀ ਖੁਦਾਈ ਮਨਜ਼ੂਰੀ ਤੋਂ ਕਿਤੇ ਫੁੱਟ ਵੱਧ ਪਾਈ ਗਈ, ਜਿਸ ਤੋਂ ਬਾਅਦ ਨਿਗਮ ਦੀ ਟੀਮ ਨੇ ਮੌਕੇ ਤੇ ਕੰਮ ਰੁਕਵਾ ਦਿੱਤਾ ਹੈ। ਦੱਸ ਦਈਏ ਕਿ ਹੋਟਲ ਦੇ ਉਸਾਰੀ ਦੇ ਵਿੱਚ ਹੋ ਰਹੇ ਨਜਾਇਜ਼ ਕੰਮ ਨੂੰ ਲੈ ਕੇ Amritsar 'ਚ ਚਰਚਾਵਾਂ ਦਾ ਬਾਜ਼ਾਰ ਖੂਬ ਗਰਮ ਸੀ। ਹੁਣ ਵੇਖਣਾ ਹੋਵੇਗਾ ਕਿ ਨਿਗਮ ਦਾ ਐਕਸ਼ਨ ਕਿੰਨੇ ਦਿਨ ਤੱਕ ਹੋਟਲ ਦੇ ਨਜਾਇਜ਼ ਨਿਰਮਾਣ ਕਾਰਜ ਉੱਤੇ ਰੋਕ ਲਗਾ ਸਕਦਾ ਹੈ। Dainik Savera ਇਸ ਪੂਰੇ ਮਾਮਲੇ ਨੂੰ ਲੈ ਕੇ ਜਲਦ ਹੋਰ ਵੱਡੇ ਖੁਲਾਸੇ ਕਰੇਗਾ। Bureau report, Dainik Savera T V. Dainik Savera ਦੀ ਖਬਰ ਦਾ ਅਸਰ। Amritsar ਦੇ Pullman Hotel ਦੇ Basement 'ਚ ਕੀਤੀ ਜਾ ਰਹੀ ਸੀ ਮਨਜ਼ੂਰੀ ਤੋਂ ਵੱਧ ਖੁਦਾਈ। ਨਗਰ ਨਿਗਮ ਦੀ ਟੀਮ ਨੇ ਮੌਕੇ ਤੇ ਪਹੁੰਚ ਰੁਕਵਾਇਆ ਕੰਮ।
Dainik Savera ਦੇ ਖੁਲਾਸਿਆਂ ਤੋਂ ਬਾਅਦ Amritsar ਈਸਟ 'ਚ ਬਣ ਰਹੇ Pullman Hotel ਦੀ ਖੁਦਾਈ ਦਾ ਕੰਮ ਨਿਗਮ ਦੀ ਟੀਮ ਵੱਲੋਂ ਰੁਕਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਕੰਸਟਰਕਸ਼ਨ ਸਾਈਟ ਤੇ ਹੋ ਰਹੀ ਖੁਦਾਈ ਮਨਜ਼ੂਰੀ ਤੋਂ ਕਿਤੇ ਜ਼ਿਆਦਾ ਫੁੱਟ ਦੀ ਕੀਤੀ ਜਾ ਰਹੀ ਸੀ। Dainik Savera ਦੇ ਖੁਲਾਸਿਆਂ ਤੋਂ ਬਾਅਦ ਅੱਜ ਉੱਥੇ ਨਗਰ ਨਿਗਮ ਦੀ ਟੀਮ ਪਹੁੰਚੀ।
ਜਿਸ ਤੋਂ ਬਾਅਦ ਹੋਟਲ ਦੇ ਨਕਸ਼ੇ ਤੇ ਮਨਜ਼ੂਰਸ਼ੁਦਾ ਖੁਦਾਈ ਲਈ ਦਿੱਤੀ ਗਈ ਪਰਮਿਸ਼ਨ ਨੂੰ ਚੈੱਕ ਕਰ ਰਿਐਲਿਟੀ ਚੈੱਕ ਲਈ ਮੌਕੇ ਤੇ ਨਪਾਈ ਕੀਤੀ ਗਈ, ਤਾਂ ਉੱਥੇ ਹੀ ਖੁਦਾਈ ਮਨਜ਼ੂਰੀ ਤੋਂ ਕਿਤੇ ਫੁੱਟ ਵੱਧ ਪਾਈ ਗਈ, ਜਿਸ ਤੋਂ ਬਾਅਦ ਨਿਗਮ ਦੀ ਟੀਮ ਨੇ ਮੌਕੇ ਤੇ ਕੰਮ ਰੁਕਵਾ ਦਿੱਤਾ ਹੈ। ਦੱਸ ਦਈਏ ਕਿ ਹੋਟਲ ਦੇ ਉਸਾਰੀ ਦੇ ਵਿੱਚ ਹੋ ਰਹੇ ਨਜਾਇਜ਼ ਕੰਮ ਨੂੰ ਲੈ ਕੇ Amritsar 'ਚ ਚਰਚਾਵਾਂ ਦਾ ਬਾਜ਼ਾਰ ਖੂਬ ਗਰਮ ਸੀ। ਹੁਣ ਵੇਖਣਾ ਹੋਵੇਗਾ ਕਿ ਨਿਗਮ ਦਾ ਐਕਸ਼ਨ ਕਿੰਨੇ ਦਿਨ ਤੱਕ ਹੋਟਲ ਦੇ ਨਜਾਇਜ਼ ਨਿਰਮਾਣ ਕਾਰਜ ਉੱਤੇ ਰੋਕ ਲਗਾ ਸਕਦਾ ਹੈ। Dainik Savera ਇਸ ਪੂਰੇ ਮਾਮਲੇ ਨੂੰ ਲੈ ਕੇ ਜਲਦ ਹੋਰ ਵੱਡੇ ਖੁਲਾਸੇ ਕਰੇਗਾ। Bureau report, Dainik Savera T V. Dainik Savera ਦੀ ਖਬਰ ਦਾ ਅਸਰ। Amritsar ਦੇ Pullman Hotel ਦੇ Basement 'ਚ ਕੀਤੀ ਜਾ ਰਹੀ ਸੀ ਮਨਜ਼ੂਰੀ ਤੋਂ ਵੱਧ ਖੁਦਾਈ। ਨਗਰ ਨਿਗਮ ਦੀ ਟੀਮ ਨੇ ਮੌਕੇ ਤੇ ਪਹੁੰਚ ਰੁਕਵਾਇਆ ਕੰਮ।
Dainik Savera ਦੇ ਖੁਲਾਸਿਆਂ ਤੋਂ ਬਾਅਦ Amritsar ਈਸਟ 'ਚ ਬਣ ਰਹੇ Pullman Hotel ਦੀ ਖੁਦਾਈ ਦਾ ਕੰਮ ਨਿਗਮ ਦੀ ਟੀਮ ਵੱਲੋਂ ਰੁਕਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਕੰਸਟਰਕਸ਼ਨ ਸਾਈਟ ਤੇ ਹੋ ਰਹੀ ਖੁਦਾਈ ਮਨਜ਼ੂਰੀ ਤੋਂ ਕਿਤੇ ਜ਼ਿਆਦਾ ਫੁੱਟ ਦੀ ਕੀਤੀ ਜਾ ਰਹੀ ਸੀ। Dainik Savera ਦੇ ਖੁਲਾਸਿਆਂ ਤੋਂ ਬਾਅਦ ਅੱਜ ਉੱਥੇ ਨਗਰ ਨਿਗਮ ਦੀ ਟੀਮ ਪਹੁੰਚੀ।
ਜਿਸ ਤੋਂ ਬਾਅਦ ਹੋਟਲ ਦੇ ਨਕਸ਼ੇ ਤੇ ਮਨਜ਼ੂਰਸ਼ੁਦਾ ਖੁਦਾਈ ਲਈ ਦਿੱਤੀ ਗਈ ਪਰਮਿਸ਼ਨ ਨੂੰ ਚੈੱਕ ਕਰ ਰਿਐਲਿਟੀ ਚੈੱਕ ਲਈ ਮੌਕੇ ਤੇ ਨਪਾਈ ਕੀਤੀ ਗਈ, ਤਾਂ ਉੱਥੇ ਹੀ ਖੁਦਾਈ ਮਨਜ਼ੂਰੀ ਤੋਂ ਕਿਤੇ ਫੁੱਟ ਵੱਧ ਪਾਈ ਗਈ, ਜਿਸ ਤੋਂ ਬਾਅਦ ਨਿਗਮ ਦੀ ਟੀਮ ਨੇ ਮੌਕੇ ਤੇ ਕੰਮ ਰੁਕਵਾ ਦਿੱਤਾ ਹੈ। ਦੱਸ ਦਈਏ ਕਿ ਹੋਟਲ ਦੇ ਉਸਾਰੀ ਦੇ ਵਿੱਚ ਹੋ ਰਹੇ ਨਜਾਇਜ਼ ਕੰਮ ਨੂੰ ਲੈ ਕੇ Amritsar 'ਚ ਚਰਚਾਵਾਂ ਦਾ ਬਾਜ਼ਾਰ ਖੂਬ ਗਰਮ ਸੀ। ਹੁਣ ਵੇਖਣਾ ਹੋਵੇਗਾ ਕਿ ਨਿਗਮ ਦਾ ਐਕਸ਼ਨ ਕਿੰਨੇ ਦਿਨ ਤੱਕ ਹੋਟਲ ਦੇ ਨਜਾਇਜ਼ ਨਿਰਮਾਣ ਕਾਰਜ ਉੱਤੇ ਰੋਕ ਲਗਾ ਸਕਦਾ ਹੈ। Dainik Savera ਇਸ ਪੂਰੇ ਮਾਮਲੇ ਨੂੰ ਲੈ ਕੇ ਜਲਦ ਹੋਰ ਵੱਡੇ ਖੁਲਾਸੇ ਕਰੇਗਾ। Bureau report, Dainik Savera T V.
Dainik Savera ਦੀ ਖਬਰ ਦਾ ਅਸਰ। Amritsar ਦੇ Pullman Hotel ਦੇ Basement 'ਚ ਕੀਤੀ ਜਾ ਰਹੀ ਸੀ ਮਨਜ਼ੂਰੀ ਤੋਂ ਵੱਧ ਖੁਦਾਈ। ਨਗਰ ਨਿਗਮ ਦੀ ਟੀਮ ਨੇ ਮੌਕੇ ਤੇ ਪਹੁੰਚ ਰੁਕਵਾਇਆ ਕੰਮ।
Dainik Savera ਦੇ ਖੁਲਾਸਿਆਂ ਤੋਂ ਬਾਅਦ Amritsar ਈਸਟ 'ਚ ਬਣ ਰਹੇ Pullman Hotel ਦੀ ਖੁਦਾਈ ਦਾ ਕੰਮ ਨਿਗਮ ਦੀ ਟੀਮ ਵੱਲੋਂ ਰੁਕਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਕੰਸਟਰਕਸ਼ਨ ਸਾਈਟ ਤੇ ਹੋ ਰਹੀ ਖੁਦਾਈ ਮਨਜ਼ੂਰੀ ਤੋਂ ਕਿਤੇ ਜ਼ਿਆਦਾ ਫੁੱਟ ਦੀ ਕੀਤੀ ਜਾ ਰਹੀ ਸੀ। Dainik Savera ਦੇ ਖੁਲਾਸਿਆਂ ਤੋਂ ਬਾਅਦ ਅੱਜ ਉੱਥੇ ਨਗਰ ਨਿਗਮ ਦੀ ਟੀਮ ਪਹੁੰਚੀ।
ਜਿਸ ਤੋਂ ਬਾਅਦ ਹੋਟਲ ਦੇ ਨਕਸ਼ੇ ਤੇ ਮਨਜ਼ੂਰਸ਼ੁਦਾ ਖੁਦਾਈ ਲਈ ਦਿੱਤੀ ਗਈ ਪਰਮਿਸ਼ਨ ਨੂੰ ਚੈੱਕ ਕਰ ਰਿਐਲਿਟੀ ਚੈੱਕ ਲਈ ਮੌਕੇ ਤੇ ਨਪਾਈ ਕੀਤੀ ਗਈ, ਤਾਂ ਉੱਥੇ ਹੀ ਖੁਦਾਈ ਮਨਜ਼ੂਰੀ ਤੋਂ ਕਿਤੇ ਫੁੱਟ ਵੱਧ ਪਾਈ ਗਈ, ਜਿਸ ਤੋਂ ਬਾਅਦ ਨਿਗਮ ਦੀ ਟੀਮ ਨੇ ਮੌਕੇ ਤੇ ਕੰਮ ਰੁਕਵਾ ਦਿੱਤਾ ਹੈ। ਦੱਸ ਦਈਏ ਕਿ ਹੋਟਲ ਦੇ ਉਸਾਰੀ ਦੇ ਵਿੱਚ ਹੋ ਰਹੇ ਨਜਾਇਜ਼ ਕੰਮ ਨੂੰ ਲੈ ਕੇ Amritsar 'ਚ ਚਰਚਾਵਾਂ ਦਾ ਬਾਜ਼ਾਰ ਖੂਬ ਗਰਮ ਸੀ। ਹੁਣ ਵੇਖਣਾ ਹੋਵੇਗਾ ਕਿ ਨਿਗਮ ਦਾ ਐਕਸ਼ਨ ਕਿੰਨੇ ਦਿਨ ਤੱਕ ਹੋਟਲ ਦੇ ਨਜਾਇਜ਼ ਨਿਰਮਾਣ ਕਾਰਜ ਉੱਤੇ ਰੋਕ ਲਗਾ ਸਕਦਾ ਹੈ। Dainik Savera ਇਸ ਪੂਰੇ ਮਾਮਲੇ ਨੂੰ ਲੈ ਕੇ ਜਲਦ ਹੋਰ ਵੱਡੇ ਖੁਲਾਸੇ ਕਰੇਗਾ। Bureau report, Dainik Savera T V. Dainik Savera ਦੀ ਖਬਰ ਦਾ ਅਸਰ। Amritsar ਦੇ Pullman Hotel ਦੇ Basement 'ਚ ਕੀਤੀ ਜਾ ਰਹੀ ਸੀ ਮਨਜ਼ੂਰੀ ਤੋਂ ਵੱਧ ਖੁਦਾਈ। ਨਗਰ ਨਿਗਮ ਦੀ ਟੀਮ ਨੇ ਮੌਕੇ ਤੇ ਪਹੁੰਚ ਰੁਕਵਾਇਆ ਕੰਮ।
Dainik Savera ਦੇ ਖੁਲਾਸਿਆਂ ਤੋਂ ਬਾਅਦ Amritsar ਈਸਟ 'ਚ ਬਣ ਰਹੇ Pullman Hotel ਦੀ ਖੁਦਾਈ ਦਾ ਕੰਮ ਨਿਗਮ ਦੀ ਟੀਮ ਵੱਲੋਂ ਰੁਕਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਇਸ ਕੰਸਟਰਕਸ਼ਨ ਸਾਈਟ ਤੇ ਹੋ ਰਹੀ ਖੁਦਾਈ ਮਨਜ਼ੂਰੀ ਤੋਂ ਕਿਤੇ ਜ਼ਿਆਦਾ ਫੁੱਟ ਦੀ ਕੀਤੀ ਜਾ ਰਹੀ ਸੀ। Dainik Savera ਦੇ ਖੁਲਾਸਿਆਂ ਤੋਂ ਬਾਅਦ ਅੱਜ ਉੱਥੇ ਨਗਰ ਨਿਗਮ ਦੀ ਟੀਮ ਪਹੁੰਚੀ।
ਜਿਸ ਤੋਂ ਬਾਅਦ ਹੋਟਲ ਦੇ ਨਕਸ਼ੇ ਤੇ ਮਨਜ਼ੂਰਸ਼ੁਦਾ ਖੁਦਾਈ ਲਈ ਦਿੱਤੀ ਗਈ ਪਰਮਿਸ਼ਨ ਨੂੰ ਚੈੱਕ ਕਰ ਰਿਐਲਿਟੀ ਚੈੱਕ ਲਈ ਮੌਕੇ ਤੇ ਨਪਾਈ ਕੀਤੀ ਗਈ, ਤਾਂ ਉੱਥੇ ਹੀ ਖੁਦਾਈ ਮਨਜ਼ੂਰੀ ਤੋਂ ਕਿਤੇ ਫੁੱਟ ਵੱਧ ਪਾਈ ਗਈ, ਜਿਸ ਤੋਂ ਬਾਅਦ ਨਿਗਮ ਦੀ ਟੀਮ ਨੇ ਮੌਕੇ ਤੇ ਕੰਮ ਰੁਕਵਾ ਦਿੱਤਾ ਹੈ। ਦੱਸ ਦਈਏ ਕਿ ਹੋਟਲ ਦੇ ਉਸਾਰੀ ਦੇ ਵਿੱਚ ਹੋ ਰਹੇ ਨਜਾਇਜ਼ ਕੰਮ ਨੂੰ ਲੈ ਕੇ Amritsar 'ਚ ਚਰਚਾਵਾਂ ਦਾ ਬਾਜ਼ਾਰ ਖੂਬ ਗਰਮ ਸੀ। ਹੁਣ ਵੇਖਣਾ ਹੋਵੇਗਾ ਕਿ ਨਿਗਮ ਦਾ ਐਕਸ਼ਨ ਕਿੰਨੇ ਦਿਨ ਤੱਕ ਹੋਟਲ ਦੇ ਨਜਾਇਜ਼ ਨਿਰਮਾਣ ਕਾਰਜ ਉੱਤੇ ਰੋਕ ਲਗਾ ਸਕਦਾ ਹੈ। Dainik Savera ਇਸ ਪੂਰੇ ਮਾਮਲੇ ਨੂੰ ਲੈ ਕੇ ਜਲਦ ਹੋਰ ਵੱਡੇ ਖੁਲਾਸੇ ਕਰੇਗਾ। Bureau report, Dainik Savera T V.